ਦੂਜੇ ਪਾਸੇ ਹੁਣ ਇਹ ਵੀ ਕਿਹਾ ਜਾ ਰਿਹਾ ਹੈ ਕਿ ਇੱਕ ਡਾਇਰੀ ਹੈ ਜਿਹੜੀ ਉਹ D I G ਭੁੱਲਰ ਦੀ C B I ਦੇ ਜਾਂਚ ਏਜੰਸੀ ਦੇ ਹੱਥ ਲੱਗੀ ਹੈ, ਜਿਹਦੇ ਵਿੱਚ ਕਈ ਲੋਕਾਂ ਦੇ ਨਾਲ ਕੁਝ ਲੈਣ ਦੇਣ ਦੀਆਂ ਗੱਲਾਂ ਲਿਖੀਆਂ ਹੋਈਆਂ ਨੇ, ਕੁਝ ਅੰਕੜੇ ਲਿਖੇ ਹੋਏ ਨੇ।
ਚਰਚਾ ਇਸ ਗੱਲ ਦੀ ਵੀ ਚੱਲੀ ਕਿ ਸੀਬੀਆਈ ਨੇ ਉਹਨਾਂ ਦਾ ਰਿਮਾਂਡ ਕਿਉਂ ਨਹੀਂ ਲਿਆ।
ਹੂੰ
ਸਰਦਾਰ ਸੁਖਬੀਰ ਸਿੰਘ ਬਾਦਲ ਵੀ ਇੱਕ ਲਾਲ ਰੰਗ ਦੀ ਡਾਇਰੀ ਕੱਢ ਕੇ ਦਿਖਾ ਦਿੰਦੇ ਆ ਕਿ ਮੇਰੇ ਕੋਲ ਆਹ ਲਾਲ ਡਾਇਰੀ ਹੈ। ਇਹ ਲਾਲ ਡਾਇਰੀ ਦੇ ਵਿੱਚ ਬਹੁਤ ਸਾਰਿਆਂ ਦੇ ਲੇਖਾ ਜੋਖਾ ਲਿਖਿਆ ਹੋਇਆ ਹੈ। ਮੈਂ ਉਹ ਨਾਂ ਨਹੀਂ ਲੈਣਾ, ਬਹੁਤ ਸਾਰੇ ਲੋਕ ਇਹਨਾਂ ਬਾਰੇ ਵੀ ਕਈ ਪੁੱਠਾ ਸਿੱਧਾ ਜਿਹਾ ਨਾਂ ਰੱਖੀ ਫਿਰਦੇ ਆ। ਉਹ ਪੁਰਾਣੀਆਂ ਡਾਇਰੀਆਂ ਅੱਜ ਕੱਲ੍ਹ ਦੇ ਸੀਗੇ। ਅਜੇ ਤੱਕ ਲੋਕਾਂ ਦਾ ਇਹ ਸਵਾਲ ਹੈ ਕਿ ਨਾ ਤਾਂ ਪੰਜਾਬ ਦਾ ਮੁੱਖ ਮੰਤਰੀ ਬੋਲਿਆ, ਨਾ ਕੱਟੜ ਇਮਾਨਦਾਰ ਬੋਲਿਆ, ਚੁੱਪ ਨੇ, ਮੂਕ ਦਰਸ਼ਕ ਬਣ ਕੇ ਦੇਖ ਰਹੇ ਨੇ।
D I G Harcharan Singh Bhullar ਜੋ ਇਸ ਵੇਲੇ ਪੁਲਿਸ ਹਿਰਾਸਤ ਦੇ ਵਿੱਚ ਨੇ, ਚੰਡੀਗੜ੍ਹ ਦੀ ਬੁੜੈਲ ਜੇਲ੍ਹ ਦੇ ਵਿੱਚ ਬੰਦ ਨੇ ਤੇ ਉਹਨਾਂ ਦੇ ਬਾਰੇ ਜਾਂਚ ਪੜਤਾਲ ਬਾਹਰਲੇ ਪਾਸੇ ਚੱਲ ਰਹੀ ਹੈ। ਸੀਬੀਆਈ ਵੱਲੋਂ ਕਹਿੰਦੇ ਹੋਰ ਵੀ ਕਈ ਅਧਿਕਾਰੀਆਂ ਨੂੰ ਰਡਾਰ ਦੇ ਉੱਤੇ ਲਿਆ ਜਾ ਸਕਦਾ ਹੈ। ਪੁੱਛਗਿੱਛ ਦੀ ਤਿਆਰੀ ਉਹਨਾਂ ਨੇ ਕਹਿੰਦੇ ਕਰ ਲਈ ਹੈ ਤੇ ਅੱਠ ਦੇ ਕਰੀਬ ਅਫਸਰ ਨੇ ਜਿਹੜੇ ਤਿੰਨ ਜ਼ਿਲ੍ਹਿਆਂ ਦੇ ਨਾਲ ਸੰਬੰਧਿਤ ਨੇ, ਇਹ ਕਾਫੀ ਚਰਚਾ ਬਣੀ ਹੋਈ ਹੈ। ਦੂਜੇ ਪਾਸੇ ਹੁਣ ਇਹ ਵੀ ਕਿਹਾ ਜਾ ਰਿਹਾ ਹੈ ਕਿ ਇੱਕ ਡਾਇਰੀ ਹੈ ਜਿਹੜੀ ਉਹ D I G ਭੁੱਲਰ ਦੀ C B I ਦੇ ਜਾਂਚ ਏਜੰਸੀ ਦੇ ਹੱਥ ਲੱਗੀ ਹੈ, ਜਿਹਦੇ ਵਿੱਚ ਕਈ ਲੋਕਾਂ ਦੇ ਨਾਲ ਕੁਝ ਲੈਣ ਦੇਣ ਦੀਆਂ ਗੱਲਾਂ ਲਿਖੀਆਂ ਹੋਈਆਂ ਨੇ, ਕੁਝ ਅੰਕੜੇ ਲਿਖੇ ਹੋਏ ਨੇ। ਰੱਬ ਜਾਣੇ ਉਹਦੇ ਵਿੱਚ ਕੀ ਲਿਖਿਆ ਹੈ ਕਿਉਂਕਿ ਜਾਂਚ ਦਾ ਵਿਸ਼ਾ ਹੈ, ਪਰ ਚਰਚਾ ਇੰਨੀ ਕੁ ਕਿ ਉਹ ਡਾਇਰੀ ਕਾਫੀ ਖੁਲਾਸੇ ਕਰਦੀ ਹੋਈ ਨਜ਼ਰ ਆ ਰਹੀ ਹੈ। ਤੇ ਇਸ ਤੋਂ ਇਲਾਵਾ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਦੇ ਕਹਿੰਦੇ ਲਾਕਰ ਵੀ ਖੁੱਲ ਸਕਦੇ ਨੇ ਤੇ ਲਾਕਰ ਖੁੱਲਣਗੇ ਤਾਂ ਉਹਦੇ ਵਿੱਚੋਂ ਵੀ ਕੁਝ ਨਾ ਕੁਝ ਨਿਕਲਣ ਦੀ ਉਮੀਦ ਹੈ। ਤੇ ਸਭ ਤੋਂ ਵੱਡੀ ਜਿਹੜੀ ਇੱਕ ਗੱਲ ਇਹ ਹੈ ਕਿ ਉਹਨਾਂ ਦੇ ਨਾਲ ਕਿਹਦੇ ਕਨੈਕਸ਼ਨ ਜੁੜਦੇ ਨੇ, ਕੀ ਤਾਰ ਜੁੜਦੇ ਨੇ, ਤਾਂ ਉਹ ਕਈ ਜਿਹੜੇ ਅਫਸਰ ਨੇ ਕਹਿੰਦੇ ਉਹਨਾਂ ਦੇ ਉੱਤੇ ਗਾਜ਼ ਡਿੱਗ ਸਕਦੀ ਹੈ।
ਇਸ ਵੇਲੇ ਸੀਬੀਆਈ ਪੜਤਾਲ ਕਰ ਰਹੀ ਹੈ।
ਹੂੰ
ਚਰਚਾ ਇਸ ਗੱਲ ਦੀ ਵੀ ਚੱਲੀ ਕਿ ਸੀਬੀਆਈ ਨੇ ਉਹਨਾਂ ਦਾ ਰਿਮਾਂਡ ਕਿਉਂ ਨਹੀਂ ਲਿਆ।
ਹੂੰ
ਆ ਹੁਣ ਅੱਜ ਤੁਸੀਂ ਜਿਹੜੀ ਗੱਲ ਕੀਤੀ ਹੈ ਕਿ ਉਹਨਾਂ ਦੇ ਲਾਕਰ ਖੋਲ੍ਹੇ ਜਾ ਸਕਦੇ ਆ, ਇਹ ਜਾਂਚ ਦਾ ਹਿੱਸਾ ਹੀ ਹੈ ਨਾ।
ਹੂੰ
ਕਈ ਵਾਰ ਜਾਂਚ ਏਜੰਸੀਆਂ ਦੇ ਆਪੋ ਆਪਣੇ ਢੰਗ ਹੁੰਦੇ ਨੇ, ਉਹਨਾਂ ਨੇ ਕਿਹੜੇ ਤਰੀਕੇ ਦੇ ਨਾਲ ਜਾਂਚ ਕਰਨੀ ਹੈ ਤੇ ਜਾਂਚ ਦੇ ਘੇਰੇ ਵਿੱਚ ਵੱਧ ਤੋਂ ਵੱਧ ਲੋਕਾਂ ਨੂੰ ਲੈ ਕੇ ਆਉਣਾ ਹੈ ਜਿਹੜੇ ਸੰਬੰਧਿਤ ਹੋਣ। ਇਸ ਸਥਿਤੀ ਦੇ ਵਿੱਚ ਤੁਸੀਂ ਕਹਿ ਸਕਦੇ ਹੋ ਕਿ ਕਾਫੀ ਹੱਦ ਤੱਕ ਪੜਤਾਲਾਂ ਹੋ ਰਹੀਆਂ ਨੇ। ਔਰ ਇੱਕ ਡਾਇਰੀ ਦੀ ਗੱਲ ਤੁਸੀਂ ਕਰਤੀ, ਤੁਸੀਂ ਮੇਰੇ ਖਿਆਲ ਡਾਊਨ ਫਿਲਮ ਦੇਖੀ ਹੋਣੀ ਹੈ ਤੇ ਡਾਊਨ ਫਿਲਮ ਦੇ ਵਿੱਚ ਵੀ ਸਾਰਾ ਰਾਜ ਇੱਕ ਡਾਇਰੀ ਤੇ ਹੀ ਚੱਲਦਾ ਸੀ ਨਾ।
ਤੇ ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਸਰਦਾਰ ਸੁਖਬੀਰ ਸਿੰਘ ਬਾਦਲ ਵੀ ਇੱਕ ਲਾਲ ਰੰਗ ਦੀ ਡਾਇਰੀ ਕੱਢ ਕੇ ਦਿਖਾ ਦਿੰਦੇ ਆ ਕਿ ਮੇਰੇ ਕੋਲ ਆਹ ਲਾਲ ਡਾਇਰੀ ਹੈ, ਇਹ ਲਾਲ ਡਾਇਰੀ ਦੇ ਵਿੱਚ ਬਹੁਤ ਸਾਰਿਆਂ ਦੇ ਲੇਖਾ ਜੋਖਾ ਲਿਖਿਆ ਹੋਇਆ ਹੈ। ਜੇ ਸਾਡੀ ਸਰਕਾਰ ਆਊਗੀ ਤਾਂ ਇਹ ਲਾਲ ਡਾਇਰੀ ਦੇ ਵਿੱਚ ਜੋ ਲੇਖਾ ਜੋਖਾ ਹੈ ਉਹਦੇ ਮੁਤਾਬਕ ਕੰਮ ਕੀਤਾ ਜਾਊਗਾ। ਸੋ ਤੁਸੀਂ ਕਹਿ ਸਕਦੇ ਹੋ ਧਰਮਿੰਦਰ ਜੀ ਕਿ ਜਿਹੜੀ ਕੋਈ ਡਾਇਰੀ ਮਿਲੀ ਹੈ, ਡਾਇਰੀ ਕੋਈ ਵੀ ਹੋਵੇ, ਤੁਸੀਂ ਲੋਕ ਵੀ ਆ, ਆਪਾਂ ਵੀ ਆ, ਮੈਂ ਵੀ ਆ, ਹੋਰ ਵੀ ਨੇ, ਹਰ ਬੰਦਾ ਆਪਣਾ ਹਿਸਾਬ ਕਿਤਾਬ ਰੱਖਦਾ ਹੈ।
ਹੂੰ
ਜਿੱਥੇ ਹਿਸਾਬ ਕਰੋੜਾਂ ਦਾ ਹੋ ਜੇ, ਉੱਥੇ ਅੱਜ ਕੱਲ੍ਹ ਨਵਾਂ ਕੰਮ ਆ ਗਿਆ, ਕੰਪਿਊਟਰ 'ਚ ਰੱਖ ਲੈਂਦੇ ਅਗਲੇ। ਆ ਜਿਹੜੇ ਚਾਰਟਰਡ ਅਕਾਊਂਟੈਂਟ ਬਣਾਏ ਆ, ਮੈਂ ਉਹ ਨਾਂ ਨਹੀਂ ਲੈਣਾ, ਬਹੁਤ ਸਾਰੇ ਲੋਕ ਇਹਨਾਂ ਬਾਰੇ ਵੀ ਕਈ ਪੁੱਠਾ ਸਿੱਧਾ ਜਿਹਾ ਨਾਂ ਰੱਖੀ ਫਿਰਦੇ ਆ। ਉਹ ਪੁਰਾਣੀਆਂ ਡਾਇਰੀਆਂ ਅੱਜ ਕੱਲ੍ਹ ਦੇ ਸੀਗੇ ਕੰਪਿਊਟਰ, ਕੰਪਿਊਟਰ ਦੇ ਵਿੱਚ ਰੱਖਿਆ ਹੋਇਆ ਹਿਸਾਬ ਤੇ ਮਾੜੀ ਜਿਹੀ ਪੈਨ ਡਰਾਈਵ 'ਚ ਆ ਜਾਂਦਾ ਸਾਰਾ ਕੁਝ। ਖੈਰ, ਆਪਾਂ ਇਹਨੂੰ ਹੁਣ ਉਸ ਪਾਸੇ ਨਾ ਜਾਈਏ, ਇਹ ਹੁਣ ਜਾਂਚ ਏਜੰਸੀ ਦਾ ਕੰਮ ਹੈ। ਜਾਂਚ ਏਜੰਸੀ ਕਿਹੜੇ-ਕਿਹੜੇ ਪੱਖਾਂ ਤੋਂ ਭਵਿੱਖ ਦੇ ਵਿੱਚ ਆਪਣਾ ਕੰਮ ਕਰੇਗੀ ਜਾਂ ਇਹ ਸਾਰਾ ਕੁਝ ਇਸੇ ਤਰ੍ਹਾਂ ਉਲਝ ਕੇ ਰਹਿ ਜਾਏਗਾ, ਜਾਂ ਅਜੇ ਤੱਕ ਲੋਕਾਂ ਦਾ ਇਹ ਸਵਾਲ ਹੈ ਕਿ ਨਾ ਤਾਂ ਪੰਜਾਬ ਦਾ ਮੁੱਖ ਮੰਤਰੀ ਬੋਲਿਆ, ਨਾ ਕੱਟੜ ਇਮਾਨਦਾਰ ਬੋਲਿਆ, ਚੁੱਪ ਨੇ, ਮੂਕ ਦਰਸ਼ਕ ਬਣ ਕੇ ਦੇਖ ਰਹੇ ਨੇ।
ਹੂੰ
ਸੋ ਇਹਨਾਂ ਚੀਜ਼ਾਂ ਦੇ ਵਿੱਚ ਕੀ ਹੈ ਕੀ ਨਹੀਂ, ਆਮ ਲੋਕਾਂ ਨੇ ਇਸ ਗੱਲ ਤੋਂ ਕੀ ਲੈਣਾ? ਆਮ ਲੋਕ ਤਾਂ ਇਹੋ ਹੀ ਚਾਹੁੰਦੇ ਹੈ ਕਿ ਸਾਨੂੰ ਰਾਹਤ ਕਿਵੇਂ ਮਿਲ ਸਕਦੀ ਹੈ।
ਜੀ। DIG Harcharan Singh Bhullar ਜੋ ਇਸ ਵੇਲੇ ਪੁਲਿਸ ਹਿਰਾਸਤ ਦੇ ਵਿੱਚ ਨੇ, ਚੰਡੀਗੜ੍ਹ ਦੀ ਬੁੜੈਲ ਜੇਲ੍ਹ ਦੇ ਵਿੱਚ ਬੰਦ ਨੇ ਤੇ ਉਹਨਾਂ ਦੇ ਬਾਰੇ ਜਾਂਚ ਪੜਤਾਲ ਬਾਹਰਲੇ ਪਾਸੇ ਚੱਲ ਰਹੀ ਹੈ। ਸੀਬੀਆਈ ਵੱਲੋਂ ਕਹਿੰਦੇ ਹੋਰ ਵੀ ਕਈ ਅਧਿਕਾਰੀਆਂ ਨੂੰ ਰਡਾਰ ਦੇ ਉੱਤੇ ਲਿਆ ਜਾ ਸਕਦਾ ਹੈ। ਪੁੱਛਗਿੱਛ ਦੀ ਤਿਆਰੀ ਉਹਨਾਂ ਨੇ ਕਹਿੰਦੇ ਕਰ ਲਈ ਹੈ ਤੇ ਅੱਠ ਦੇ ਕਰੀਬ ਅਫਸਰ ਨੇ ਜਿਹੜੇ ਤਿੰਨ ਜ਼ਿਲ੍ਹਿਆਂ ਦੇ ਨਾਲ ਸੰਬੰਧਿਤ ਨੇ, ਇਹ ਕਾਫੀ ਚਰਚਾ ਬਣੀ ਹੋਈ ਹੈ। ਦੂਜੇ ਪਾਸੇ ਹੁਣ ਇਹ ਵੀ ਕਿਹਾ ਜਾ ਰਿਹਾ ਹੈ ਕਿ ਇੱਕ ਡਾਇਰੀ ਹੈ ਜਿਹੜੀ ਉਹ DIG ਭੁੱਲਰ ਦੀ ਸੀਬੀਆਈ ਦੇ ਜਾਂਚ ਏਜੰਸੀ ਦੇ ਹੱਥ ਲੱਗੀ ਹੈ, ਜਿਹਦੇ ਵਿੱਚ ਕਈ ਲੋਕਾਂ ਦੇ ਨਾਲ ਕੁਝ ਲੈਣ ਦੇਣ ਦੀਆਂ ਗੱਲਾਂ ਲਿਖੀਆਂ ਹੋਈਆਂ ਨੇ, ਕੁਝ ਅੰਕੜੇ ਲਿਖੇ ਹੋਏ ਨੇ। ਰੱਬ ਜਾਣੇ ਉਹਦੇ ਵਿੱਚ ਕੀ ਲਿਖਿਆ ਹੈ ਕਿਉਂਕਿ ਜਾਂਚ ਦਾ ਵਿਸ਼ਾ ਹੈ, ਪਰ ਚਰਚਾ ਇੰਨੀ ਕੁ ਕਿ ਉਹ ਡਾਇਰੀ ਕਾਫੀ ਖੁਲਾਸੇ ਕਰਦੀ ਹੋਈ ਨਜ਼ਰ ਆ ਰਹੀ ਹੈ। ਤੇ ਇਸ ਤੋਂ ਇਲਾਵਾ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਦੇ ਕਹਿੰਦੇ ਲਾਕਰ ਵੀ ਖੁੱਲ ਸਕਦੇ ਨੇ ਤੇ ਲਾਕਰ ਖੁੱਲਣਗੇ ਤਾਂ ਉਹਦੇ ਵਿੱਚੋਂ ਵੀ ਕੁਝ ਨਾ ਕੁਝ ਨਿਕਲਣ ਦੀ ਉਮੀਦ ਹੈ। ਤੇ ਸਭ ਤੋਂ ਵੱਡੀ ਜਿਹੜੀ ਇੱਕ ਗੱਲ ਇਹ ਹੈ ਕਿ ਉਹਨਾਂ ਦੇ ਨਾਲ ਕਿਹਦੇ ਕਨੈਕਸ਼ਨ ਜੁੜਦੇ ਨੇ, ਕੀ ਤਾਰ ਜੁੜਦੇ ਨੇ, ਤਾਂ ਉਹ ਕਈ ਜਿਹੜੇ ਅਫਸਰ ਨੇ ਕਹਿੰਦੇ ਉਹਨਾਂ ਦੇ ਉੱਤੇ ਗਾਜ਼ ਡਿੱਗ ਸਕਦੀ ਹੈ।
ਇਸ ਵੇਲੇ ਸੀਬੀਆਈ ਪੜਤਾਲ ਕਰ ਰਹੀ ਹੈ।
ਹੂੰ
ਚਰਚਾ ਇਸ ਗੱਲ ਦੀ ਵੀ ਚੱਲੀ ਕਿ ਸੀਬੀਆਈ ਨੇ ਉਹਨਾਂ ਦਾ ਰਿਮਾਂਡ ਕਿਉਂ ਨਹੀਂ ਲਿਆ।
ਹੂੰ
ਆ ਹੁਣ ਅੱਜ ਤੁਸੀਂ ਜਿਹੜੀ ਗੱਲ ਕੀਤੀ ਹੈ ਕਿ ਉਹਨਾਂ ਦੇ ਲਾਕਰ ਖੋਲ੍ਹੇ ਜਾ ਸਕਦੇ ਆ, ਇਹ ਜਾਂਚ ਦਾ ਹਿੱਸਾ ਹੀ ਹੈ ਨਾ।
ਹੂੰ
ਕਈ ਵਾਰ ਜਾਂਚ ਏਜੰਸੀਆਂ ਦੇ ਆਪੋ ਆਪਣੇ ਢੰਗ ਹੁੰਦੇ ਨੇ, ਉਹਨਾਂ ਨੇ ਕਿਹੜੇ ਤਰੀਕੇ ਦੇ ਨਾਲ ਜਾਂਚ ਕਰਨੀ ਹੈ ਤੇ ਜਾਂਚ ਦੇ ਘੇਰੇ ਵਿੱਚ ਵੱਧ ਤੋਂ ਵੱਧ ਲੋਕਾਂ ਨੂੰ ਲੈ ਕੇ ਆਉਣਾ ਹੈ ਜਿਹੜੇ ਸੰਬੰਧਿਤ ਹੋਣ। ਇਸ ਸਥਿਤੀ ਦੇ ਵਿੱਚ ਤੁਸੀਂ ਕਹਿ ਸਕਦੇ ਹੋ ਕਿ ਕਾਫੀ ਹੱਦ ਤੱਕ ਪੜਤਾਲਾਂ ਹੋ ਰਹੀਆਂ ਨੇ। ਔਰ ਇੱਕ ਡਾਇਰੀ ਦੀ ਗੱਲ ਤੁਸੀਂ ਕਰਤੀ, ਤੁਸੀਂ ਮੇਰੇ ਖਿਆਲ ਡਾਊਨ ਫਿਲਮ ਦੇਖੀ ਹੋਣੀ ਹੈ, ਤੇ ਡਾਊਨ ਫਿਲਮ ਦੇ ਵਿੱਚ ਵੀ ਸਾਰਾ ਰਾਜ ਇੱਕ ਡਾਇਰੀ ਤੇ ਹੀ ਚੱਲਦਾ ਸੀ ਨਾ। ਤੇ ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਸਰਦਾਰ ਸੁਖਬੀਰ ਸਿੰਘ ਬਾਦਲ ਵੀ ਇੱਕ ਲਾਲ ਰੰਗ ਦੀ ਡਾਇਰੀ ਕੱਢ ਕੇ ਦਿਖਾ ਦਿੰਦੇ ਆ ਕਿ ਮੇਰੇ ਕੋਲ ਆਹ ਲਾਲ ਡਾਇਰੀ ਹੈ, ਇਹ ਲਾਲ ਡਾਇਰੀ ਦੇ ਵਿੱਚ ਬਹੁਤ ਸਾਰਿਆਂ ਦੇ ਲੇਖਾ ਜੋਖਾ ਲਿਖਿਆ ਹੋਇਆ ਹੈ। ਜੇ ਸਾਡੀ ਸਰਕਾਰ ਆਊਗੀ ਤਾਂ ਇਹ ਲਾਲ ਡਾਇਰੀ ਦੇ ਵਿੱਚ ਜੋ ਲੇਖਾ ਜੋਖਾ ਹੈ ਉਹਦੇ ਮੁਤਾਬਕ ਕੰਮ ਕੀਤਾ ਜਾਊਗਾ। ਸੋ ਤੁਸੀਂ ਕਹਿ ਸਕਦੇ ਹੋ ਧਰਮਿੰਦਰ ਜੀ ਕਿ ਜਿਹੜੀ ਕੋਈ ਡਾਇਰੀ ਮਿਲੀ ਹੈ, ਡਾਇਰੀ ਕੋਈ ਵੀ ਹੋਵੇ, ਤੁਸੀਂ ਲੋਕ ਵੀ ਆ, ਆਪਾਂ ਵੀ ਆ, ਮੈਂ ਵੀ ਆ, ਹੋਰ ਵੀ ਨੇ, ਹਰ ਬੰਦਾ ਆਪਣਾ ਹਿਸਾਬ ਕਿਤਾਬ ਰੱਖਦਾ ਹੈ।
ਹੂੰ
ਜਿੱਥੇ ਹਿਸਾਬ ਕਰੋੜਾਂ ਦਾ ਹੋ ਜੇ, ਉੱਥੇ ਅੱਜ ਕੱਲ੍ਹ ਨਵਾਂ ਕੰਮ ਆ ਗਿਆ, ਕੰਪਿਊਟਰ 'ਚ ਰੱਖ ਲੈਂਦੇ ਅਗਲੇ। ਆ ਜਿਹੜੇ ਚਾਰਟਰਡ ਅਕਾਊਂਟੈਂਟ ਬਣਾਏ ਆ, ਮੈਂ ਉਹ ਨਾਂ ਨਹੀਂ ਲੈਣਾ, ਬਹੁਤ ਸਾਰੇ ਲੋਕ ਇਹਨਾਂ ਬਾਰੇ ਵੀ ਕਈ ਪੁੱਠਾ ਸਿੱਧਾ ਜਿਹਾ ਨਾਂ ਰੱਖੀ ਫਿਰਦੇ ਆ। ਉਹ ਪੁਰਾਣੀਆਂ ਡਾਇਰੀਆਂ ਅੱਜ ਕੱਲ੍ਹ ਦੇ ਸੀਗੇ ਕੰਪਿਊਟਰ, ਕੰਪਿਊਟਰ ਦੇ ਵਿੱਚ ਰੱਖਿਆ ਹੋਇਆ ਹਿਸਾਬ ਤੇ ਮਾੜੀ ਜਿਹੀ ਪੈਨ ਡਰਾਈਵ 'ਚ ਆ ਜਾਂਦਾ ਸਾਰਾ ਕੁਝ।
ਖੈਰ, ਆਪਾਂ ਇਹਨੂੰ ਹੁਣ ਉਸ ਪਾਸੇ ਨਾ ਜਾਈਏ, ਇਹ ਹੁਣ ਜਾਂਚ ਏਜੰਸੀ ਦਾ ਕੰਮ ਹੈ। ਜਾਂਚ ਏਜੰਸੀ ਕਿਹੜੇ-ਕਿਹੜੇ ਪੱਖਾਂ ਤੋਂ ਭਵਿੱਖ ਦੇ ਵਿੱਚ ਆਪਣਾ ਕੰਮ ਕਰੇਗੀ, ਜਾਂ ਇਹ ਸਾਰਾ ਕੁਝ ਇਸੇ ਤਰ੍ਹਾਂ ਉਲਝ ਕੇ ਰਹਿ ਜਾਏਗਾ, ਜਾਂ ਅਜੇ ਤੱਕ ਲੋਕਾਂ ਦਾ ਇਹ ਸਵਾਲ ਹੈ ਕਿ ਨਾ ਤਾਂ ਪੰਜਾਬ ਦਾ ਮੁੱਖ ਮੰਤਰੀ ਬੋਲਿਆ, ਨਾ ਕੱਟੜ ਇਮਾਨਦਾਰ ਬੋਲਿਆ, ਚੁੱਪ ਨੇ, ਮੂਕ ਦਰਸ਼ਕ ਬਣ ਕੇ ਦੇਖ ਰਹੇ ਨੇ।
ਹੂੰ
ਸੋ ਇਹਨਾਂ ਚੀਜ਼ਾਂ ਦੇ ਵਿੱਚ ਕੀ ਹੈ ਕੀ ਨਹੀਂ, ਆਮ ਲੋਕਾਂ ਨੇ ਇਸ ਗੱਲ ਤੋਂ ਕੀ ਲੈਣਾ? ਆਮ ਲੋਕ ਤਾਂ ਇਹੋ ਹੀ ਚਾਹੁੰਦੇ ਹੈ ਕਿ ਸਾਨੂੰ ਰਾਹਤ ਕਿਵੇਂ ਮਿਲ ਸਕਦੀ ਹੈ।
ਜੀ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।